ਇੰਸਪੈਕਟਰ ਨੇ 44 ਕੀ ਬੱਸ ਸਟੈਂਡ ਬਟਾਲਾ ਸਾਡੇ ਸ਼ਾਮ ਦੇ ਟਾਈਮ ਕੱਲ ਇਨਫਰਮੇਸ਼ਨ ਸੀ ਸਾਡੇ ਕੋਲੇ ਕਿ ਇਹ ਇੱਕ ਸਿਵਲ ਦੇ ਵਿੱਚ ਮੋਟਰਸਾਈਕਲ ਸਵਾਰ ਫਿਰਦਾ ਪਿਆ ਇਹਦੇ ਕੋਈ ਸ਼ਾਇਦ ਕੋਈ ਨਜਾਇਜ਼ ਅਸਲਾ ਹੋ ਸਕਦਾ ਹੈ ਔਰ ਕ੍ਰਿਮੀਨਲ ਵਿਰਤੀ ਦਾ ਇਹਦਾ ਪਿੱਛਾ ਕਰਦੇ ਆਪਾਂ ਜਲੰਧਰ ਰੋਡ ਪਰ ਨੇੜੇ ਸੁਖਾ ਸਿੰਘ ਚੌਂਕ ਖੜੇ ਸੀਗੇ ਉਥੋਂ ਇਹਨੇ ਟ੍ਰੈਫਿਕ ਦੀ ਪੁਲਿਸ ਦੀ ਅੱਗੇ ਲਾਕੇ ਦੀ ਚੈਕਿੰਗ ਦੇਖ ਕੇ ਆਪਣਾ ਮੋਟਰਸਾਈਕਲ ਖੜਾ ਕਰਤਾ ਔਰ ਖੱਬੀ ਸਾਈਡ ਨੂੰ ਇਹ ਸ਼ਾਸੀ ਨਗਰ ਮਾਰਕੀਟ ਟਰੱਕ ਮਾਰਕੀਟ ਵਿੱਚੋਂ ਦੀ ਨਿਕਲਦੀ ਕੋਸ਼ਿਸ਼ ਕੀਤੀ ਇਹਨੇ ਔਰ ਇਹਨੂੰ ਕਰਮਚਾਰੀਆਂ ਦੀ ਮਦਦ ਨਾਲ ਕਾਬੂ ਕਰਕੇ ਜਦੋਂ ਚੈੱਕ ਕੀਤਾ ਇਹਦੇ ਕੋਲ ਵਿਦੇਸੀ ਪਿਸਤਲ ਇੱਕ ਸਾਨੂੰ 30 ਬੋਰ ਦਾ ਜਿਹੜਾ ਮਿਲਿਆ ਔਰ ਨਾਲ ਰੌਂਡ ਸੀਗੇ ਸਮਿਥ ਲੈਗਚਿੰ ਇਹਦੇ ਵਿੱਚ ਹੁਣ ਤੱਕ ਦੀ ਪੁਛਗਿਸ਼ ਤੋਂ ਇਹਦੇ ਤੋਂ ਕੁਝ ਲੱਗਦਾ ਹੈ ਕਿ ਕਤਲ ਦੀ ਵਾਰਦਾਤ ਹੈ ਜਿਹੜੀ ਲੋੜੀ ਦਾ ਹੈ ਪਲੱਸ ਇਹਦੇ ਕੋਲ ਹਥਿਆਰਾਂ ਦੀ ਜਿਹੜੀ ਸਮਗਲنگ ਆ ਉਹਦੇ ਬਾਰੇ ਵੀ ਹੁਣ ਤੱਕ ਸਰਾਗ ਮਿਲ ਰਹੇ ਨੇ ਫਿਲਹਾਲ ਪੇਸ਼ ਕਰਕੇ ਇਹਦਾ ਰਿਮਾਂਡ ਹਸਲ ਕੀਤਾ ਅੱਗੇ ਤਪੀਸ਼ ਤੋਂ ਜੋ ਕੁਛ ਅੱਗੇ ਸਾਨੂੰ ਮਿਲਦਾ ਆ ਉਹ ਨਾਲ ਦੀ ਨਾਲ ਦੱਸ ਦੇਗੇ ਇਹਨੇ ਰਿਮਾਂਡ ਮਿਲਿਆ ਕਿ 3 ਦਿਨ ਦਾ ਰਿਮਾਂਡ ਤੇ ਸਾਡੇ ਕੋਲ ਇਹਦੇ ਤੋਂ ਪਹਿਲੇ ਵੀ ਹਰੂ ਮੁਗਲਮਿੰਦਰ ਦੇ ਗਏ ਇਸ ਤੋਂ ਪਹਿਲੋਂ ਇਹਦਾ ਕੋਈ ਕੇਸ ਦਰਜ ਤਾਂ ਨਹੀਂ ਮਿਲੇ ਪਲੱਸ ਇਹਦੀ ਸੋਸ਼ਲ ਮੀਡੀਆ ਦੇ ਸਾਨੂੰ ਇਹਦੀ ਕਵਰੇਜ ਚੜੀ ਉਹ ਮਿਲੀ ਹੈ ਜਿਹਦੇ ਵਿੱਚ ਹਥਿਆਰਾਂ ਦੇ ਨਾਲ ਇਹਦੀਆਂ ਬਾਈਟ ਵਗੈਰਾ ਕਾਫੀ ਲੱਗ ਰਿਹਾ ਵੀ ਉਹਨਾਂ ਦੇ ਵਿੱਚ ਵਿਚਰਦਾ ਹੈ ਇਹ ਲੈਂਦਾ ਕਿ ਫੋਹੀ ਫਿਲਹਾਲ ਤਾਂ ਇਹ ਪਤਾ ਲੱਗਾ ਵੀ ਹਰੀ ਕੀ ਸਾਈਡ ਤੋਂ ਕੋ ਬੰਦਾ ਇਹਦੇ ਲਿੰਕ ਚ ਆ ਉਹਦੇ ਤੋਂ ਲੈ ਰਿਹਾ ਅੱਗੇ ਅਜੇ ਤਰਤੀਸ਼ ਦੇ ਦੌਰਾਨ ਜੋ ਪਤਾ ਲੱਗਾ ਵੀ ਦੱਸਦਾ